ਨਮਕ ਹਰਾਮੀ ਉਹਨੂੰ ਕਹਿੰਦੇ ਹੁੰਦੇ ਨੇ ਜਿਹੜਾ ਇਨਸਾਨ ਥੋੜ੍ਹੇ ਤੋਂ ਥੋੜ੍ਹਾ ਲੈ ਕੇ ਵੀ ਖਾ ਕੇ ਮੁੱਕਰ ਜਾਵੇ, ਉਹਨੂੰ ਕਹਿੰਦੇ ਨੇ ਨਮਕ ਹਰਾਮੀ। ਹੁਣ ਵੈਸੇ ਅਸੀਂ ਆਪਣੇ ਹਿਸਾਬ ਨਾਲ ਇਹਦਾ ਅਰਥ ਹੀ ਕਰੀ ਬੈਠੇ ਹਾਂ ਕਿ ਲੂਣ ਖਾ ਕੇ ਹਰਾਮ ਨਹੀਂ ਕਰੀਦਾ। ਇਹਦਾ ਅਰਥ ਹੈ ਕਿ ਥੋੜ੍ਹੇ ਤੋਂ ਥੋੜ੍ਹਾ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਬਹੁਤ ਥੋੜ੍ਹਾ ਲੂਣ ਪੈਂਦਾ ਹੈ, ਬਹੁਤ ਥੋੜ੍ਹਾ। ਫਿਰ ਰਸੋਈ ਦੇ ਵਿੱਚ ਜਿੰਨੇ ਵੀ ਮਸਾਲੇ ਨੇ ਉਹਨਾਂ ਸਾਰਿਆਂ ਦੇ ਵਿੱਚ ਸਭ ਤੋਂ ਸਸਤੀ ਚੀਜ਼ ਹੈ ਲੂਣ, ਤੇ ਪੈਂਦਾ ਵੀ ਬਹੁਤ ਥੋੜ੍ਹਾ ਹੈ। ਕਿਸੇ ਵੀ ਚੀਜ਼ 'ਚ ਪਾਉਣਾ ਹੋਵੇ ਆਪਾਂ ਕਹਿੰਦਾ ਥੋੜ੍ਹਾ ਪਾਉਣਾ ਹੈ ਭਾਈ। ਇਹਦਾ ਅਰਥ ਹੁੰਦਾ ਹੈ ਕਿ ਥੋੜ੍ਹੇ ਤੋਂ ਥੋੜ੍ਹਾ ਖਾ ਕੇ ਵੀ ਭਾਈ ਕਿਸੇ ਦਾ ਤੂੰ ਭਲਾਈ ਨਾ, ਥੋੜ੍ਹੇ ਤੋਂ ਥੋੜ੍ਹਾ ਖਾ ਕੇ ਵੀ ਤੂੰ ਚੇਤੇ ਰੱਖੀਂ ਕਿ ਕਿਸੇ ਦਾ ਖਾਧਾ ਹੈ, ਇਹ ਖਾਧੇ ਹੋਏ ਦਾ ਮੈਂ ਹੁਣ ਮੁੱਲ ਉਤਾਰਨਾ ਹੈ, ਮੈਨੂੰ ਭਾਵੇਂ ਆਪਣੀ ਜਾਨ ਤੱਕ ਦੇਣੀ ਪੈ ਜਾਵੇ, ਮੈਂ ਪਿੱਛੇ ਨਹੀਂ ਹਟਣਾ। ਉਹਦੇ ਨੂੰ ਦੂਜੇ ਸ਼ਬਦਾਂ 'ਚ ਅਸੀਂ ਕਹਿੰਦੇ ਹਾਂ ਕਿ ਲੂਣ ਹਰਾਮੀ ਨਾ ਬਣ, ਕਿ ਭਾਵ ਤੂੰ ਥੋੜ੍ਹੇ ਤੋਂ ਥੋੜ੍ਹਾ ਖਾਧਾ ਨਾ, ਉਹ ਵੀ ਚੇਤੇ ਰੱਖੀਂ, ਕਿਸੇ ਦੇ ਪਰਉਪਕਾਰ ਨੂੰ ਨਾ ਭੁਲਾਈਂ, ਕਿਸੇ ਦਾ ਭਾਵੇਂ ਥੋੜ੍ਹੇ ਤੋਂ ਥੋੜ੍ਹਾ ਵੀ ਪਰਉਪਕਾਰ ਤੇਰੇ ਤੇ ਹੋਇਆ ਹੋਇਆ ਨਾ, ਉਸ ਪਰਉਪਕਾਰ ਨੂੰ ਭੁਲਾਈਂ ਨਾ, ਤੂੰ ਚੇਤੇ ਰੱਖੀਂ ਕਿ ਮੇਰੇ ਤੇ ਪਰਉਪਕਾਰ ਕੀਤਾ ਸੀ ਇਹਨੇ, ਭਾਵੇਂ ਥੋੜ੍ਹੇ ਤੋਂ ਥੋੜ੍ਹਾ ਕੀਤਾ ਹੈ ਪਰ ਕੀਤਾ ਤਾਂ ਹੈ ਕਿ ਮੇਰਾ ਭਲਾ ਕੀਤਾ, ਮੇਰੇ ਤੇ ਪਰਉਪਕਾਰ ਕੀਤਾ। ਜਿਸ ਵੇਲੇ ਮੈਂ ਔਖਾ ਸੀ ਉਸ ਵੇਲੇ ਇਸ ਬੰਦੇ ਨੇ ਮੇਰਾ ਸਾਥ ਦਿੱਤਾ, ਮੈਨੂੰ ਇਸ ਬੰਦੇ ਨੇ ਹੌਸਲਾ ਦਿੱਤਾ, ਮੈਨੂੰ ਇਸ ਬੰਦੇ ਨੇ ਧਨ ਦੇ ਕੇ ਅੱਗੇ ਵਧਾਇਆ। ਭਾਵੇਂ ਥੋੜ੍ਹੇ ਤੋਂ ਥੋੜ੍ਹਾ ਹੀ ਉਹਨੇ ਦਿੱਤਾ ਹੈ, ਭਾਵੇਂ ਥੋੜ੍ਹੀ ਤੋਂ ਥੋੜ੍ਹੀ ਤੇਰੀ ਸਹਾਇਤਾ ਕੀਤੀ, ਪਰ ਕਰੀ ਜ਼ਰੂਰ। ਉਸ ਪਰਉਪਕਾਰ ਨੂੰ ਚੇਤੇ ਰੱਖੇ ਇਨਸਾਨ, ਕਿਸੇ ਦੇ ਕਰੇ ਹੋਏ ਪਰਉਪਕਾਰ ਨੂੰ ਨਾ ਭੁਲਾ। ਜਦੋਂ ਤੂੰ ਕਿਸੇ ਦੇ ਕਰੇ ਹੋਏ ਪਰਉਪਕਾਰ ਨੂੰ ਭੁਲਾ ਦਿੰਦਾ, ਫਿਰ ਅਕਿਰਤ ਘਣ ਵੱਜਦਾ ਕਿ ਅਕਿਰਤ ਘਣ ਹੈ ਇਨਸਾਨ। ਲੂਣ ਖਾ ਕੇ ਕਿਸੇ ਦਾ ਹਰਾਮ ਨਾ ਕਰ, ਭਾਵ ਥੋੜ੍ਹੇ ਤੋਂ ਥੋੜ੍ਹਾ ਖਾਧਾ ਹੋਇਆ ਵੀ ਨਾ ਕਿਸੇ ਦਾ, ਉਹਦਾ ਕਰਜ਼ ਹੈ ਜਿਹੜਾ ਉਹ ਉਤਾਰਨ ਦਾ ਯਤਨ ਕਰ ਭਾਈ, ਕਿਸੇ ਦਾ ਪਰਉਪਕਾਰ ਕੀਤਾ ਹੋਇਆ ਭੁਲਾਇਆ ਨਾ ਕਰ। ਜੇ ਉਹਨੇ ਤੇਰਾ ਸਾਥ ਦਿੱਤਾ ਤੂੰ ਵੀ ਉਹਦਾ ਸਾਥ ਦੇ, ਉਹਨੇ ਤੇਰੀ ਸਹਾਇਤਾ ਕੀਤੀ ਤੂੰ ਵੀ ਉਹਦੀ ਸਹਾਇਤਾ ਕਰ, ਉਹਦੇ ਪਰਉਪਕਾਰ ਨੂੰ ਚੇਤੇ ਰੱਖ, ਥੋੜ੍ਹੇ ਤੋਂ ਥੋੜ੍ਹਾ ਵੀ ਪਰਉਪਕਾਰ ਚੇਤੇ ਰੱਖਿਆ ਕਰ। ਇਹਦਾ ਅਖਰੀ ਅਰਥ ਅਸੀਂ ਇਹ ਕਰ ਦਿੱਤਾ ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ ਕੋਈ ਅਰਥ। ਕਈ ਵਿਚਾਰੇ ਇਸ ਤਰ੍ਹਾਂ ਦੇ ਕਰਮ ਕਰਦੇ ਨੇ ਕਿ ਜੀ ਬਾਕੀ ਸਮਾਨ ਸਾਰਾ ਇਕੱਠਾ ਖਰੀਦ ਲੈਣਾ ਹੈ ਕਿ ਲੂਣ ਵੱਖੋ ਵੱਖਰਾ। ਆਹ ਪੂਰਬੀਏ ਨੇ ਨਾ ਜਿਹੜੇ ਆਉਂਦੇ ਸਾਡੇ ਪਿੰਡਾਂ ਵਿੱਚ, ਹਾਂ, ਝੋਨਾ ਲਾਉਣ ਦੇ ਲਈ ਜਾਣਾ ਜਾਂ ਫਿਰ ਹੋਰ ਕੰਮ ਕਰਦੇ ਨੇ। ਤੁਸੀਂ ਕਦੇ ਵੇਖਿਓ, ਲੂਣ ਆਪੋ ਆਪਣਾ ਵੱਖੋ ਵੱਖਰਾ ਲੈਣਗੇ, ਬਾਕੀ ਸਾਰਾ ਸਮਾਨ ਇਕੱਠਾ ਲੈਣਗੇ, ਲੂਣ ਵੱਖੋ ਵੱਖਰਾ, ਤੇ ਖਾਣਾ ਨਹੀਂ ਕਿਸੇ ਦਾ ਲੂਣ ਨਹੀਂ। ਨਹੀਂ ਭਾਈ, ਇਹਦਾ ਆਖਰੀ ਅਰਥ ਹੁੰਦਾ ਹੈ ਕਿ ਕਿਸੇ ਦਾ ਥੋੜ੍ਹੇ ਤੋਂ ਥੋੜ੍ਹਾ ਕਰਿਆ ਪਰਉਪਕਾਰ ਵੀ ਭੁਲਾਣਾ ਨਹੀਂ, ਉਹਨੂੰ ਚੇਤੇ ਰੱਖਣਾ ਹੈ, ਯਾਦ ਰੱਖਣਾ ਹੈ। ਤੇ ਉਹ ਜਿਹੜਾ ਇਨਸਾਨ ਜਿਹਨੇ ਸਾਡੇ ਤੇ ਅਹਿਸਾਨ ਕੀਤਾ ਹੈ, ਅਸੀਂ ਵੀ ਉਹਦਾ ਕਦੇ ਸਾਥ ਦੇਣਾ, ਇਹ ਚੇਤੇ ਰੱਖਣਾ, ਇਹਨੂੰ ਨਾ ਭੁਲਾਣਾ। ਜੇ ਤੂੰ ਇਹਨੂੰ ਭੁਲਾਏਗਾ, ਫਿਰ ਤਾਂ ਤੂੰ ਕਹਾਏਗਾ ਹੀ ਕਿ ਲੂਣ ਹਰਾਮੀ ਹੈ।